ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਚਟਨੀ, ਕਿਉਂਕਿ ਅੱਜ ਦਾਦੀ ਨਾ ਪੁਦੀਨਾ ਲੈ ਕੇ ਆਏ ਸੀ। ਫਿਰ ਮੰਮੀ ਤੇ ਦਾਦੀ ਬੈਠ ਕੇ ਪੁਦੀਨੇ ਨੂੰ ਛਾਂਟਣ ਲੱਗੇ, ਡੋਂਗ ਰਹੇ ਸੀ, ਸਾਫ਼ ਕਰਦੇ ਪਏ ਸੀ। ਚਲੋ ਮੈਂ ਕਿਹਾ ਅੱਜ ਚਟਨੀ ਬਣਾ ਲੈਂਦੇ ਹਾਂ, ਸਬਜ਼ੀਆਂ ਨੂੰ ਮਨ ਕਰਦਾ ਸੀਗਾ। ਅੱਜ ਆਪਾਂ ਚਟਨੀ ਬਣਾਵਾਂਗੇ। ਚਟਨੀ ਬਣਾਉਣ ਲਈ ਮੈਂ ਸਮਾਨ ਰੈਡੀ ਕੀਤਾ: ਦੋ ਪਿਆਜ਼, ਦੋ ਟਮਾਟਰ, ਤਿੰਨ ਚਾਰ ਹਰੀਆਂ ਮਿਰਚਾਂ, ਨਮਕ, ਮਿਰਚ ਅਤੇ ਪਾਣੀ ਆਪਾਂ ਕੋਲ ਰੱਖ ਲਿਆ ਸੀ ਬੋਲ ਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਟਮਾਟਰਾਂ ਨੂੰ ਚੰਗੀ ਤਰ੍ਹਾਂ ਧੋ ਲਵਾਂਗੇ। ਵਧੀਆ ਤਰੀਕੇ ਨਾਲ ਟਮਾਟਰ ਨੂੰ ਆਪਾਂ ਧੋ ਲਿੱਤਾ। ਹੁਣ ਆਪਾਂ ਪਿਆਜ਼ ਛਿੱਲਦੇ ਹਾਂ। ਪਿਆਜ਼ਾਂ ਨੂੰ ਛਿੱਲ ਕੇ ਕੱਟਾਂਗੇ ਆਪਾਂ। ਹੁਣ ਚਟਨੀ ਦੀ ਤਿਆਰੀ ਕਰਦੇ ਪਏ ਹਾਂ ਅਤੇ ਚਲੋ ਛਿੱਲਦੇ ਪਏ ਹਾਂ ਪਿਆਜ਼। ਹੁਣ ਆਪਾਂ ਪਿਆਜ਼ ਛਿੱਲ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਨਾਲ ਧੋ ਲਾਂਗੇ ਪਿਆਜ਼ਾਂ ਨੂੰ ਵੀ। ਪਿਆਜ਼ ਤਾਂ ਛਿੱਲੇ ਤਾਂ ਸੀ, ਧੋਣ ਵੀ ਲੱਗ ਗਏ ਸੀ, ਪਰ ਇੰਨੇ ਕੁ ਜ਼ਿਆਦਾ ਕੌੜੇ ਸੀ ਕਿ ਪਿਆਜ਼ਾਂ ਨੇ ਤਾਂ ਰਵਾ ਹੀ ਦਿੱਤਾ। ਇੰਨਾ ਅੱਖਾਂ 'ਚੋਂ ਪਾਣੀ ਆਇਆ ਬਹੁਤ ਜ਼ਿਆਦਾ। ਚਲੋ ਚਟਨੀ ਤਾਂ ਫਿਰ ਬਣਾਉਣੀ ਹੋਈ ਸੀ ਅੱਜ ਆਪਾਂ ਅਤੇ ਖਾਣੀ ਵੀ ਚਟਨੀ ਹੋਈ ਸੀ ਸ਼ਾਮ ਨੂੰ, ਕਿਉਂਕਿ ਸਬਜ਼ੀ ਨੂੰ ਤਾਂ ਦਿਲ ਨਹੀਂ ਕਰਦਾ ਪਿਆ ਸੀਗਾ। ਦਾਦੀ ਕਹਿੰਦੀ ਚਟਨੀ ਖਾਂਦੇ ਹਾਂ। ਫਿਰ ਪੁਦੀਨਾ ਲੈ ਕੇ ਆਂਦਾ ਸੀਗਾ, ਉਹਨੂੰ ਧੋਤਾ ਚੰਗੀ ਤਰ੍ਹਾਂ ਦੋ ਤਿੰਨ ਵਾਰੀ। ਪਹਿਲਾਂ ਮੈਂ ਕੱਢ ਲਿਆ ਸੀ ਪਾਣੀ ਵਿੱਚ ਦੀ। ਹੁਣ ਮੈਂ ਚੰਗੀ ਤਰ੍ਹਾਂ ਮੈਂ ਕਿਹਾ ਇੱਕ ਵਾਰੀ ਚਲੋ ਇੱਕ ਫੇਰ ਵਾਸ਼ ਕਰ ਲੈਂਦੇ ਹਾਂ। ਚਲੋ ਧੋਣ ਲੱਗ ਗਈ ਮੈਂ ਪੁਦੀਨੇ ਨੂੰ ਵਧੀਆ ਤਰੀਕੇ ਨਾਲ। ਪੁਦੀਨਾ ਧੋਤਾ। ਪੁਦੀਨਾ ਧੋ ਕੇ ਕੁੰਡੀ ਸਾਡੀ ਦੂਸਰੀ ਵਾਲੀ ਟੁੱਟ ਗਈ ਸੀ, ਪੱਥਰ ਵਾਲੀ ਸੀਗੀ। ਚਲੋ ਮੈਂ ਕਿਹਾ ਅੱਜ ਪੱਥਰ ਵਾਲੀ ਕੁੰਡੀ 'ਚ ਬਣਾ ਲੈਂਦੇ ਹਾਂ। ਚਲੋ ਕੁੰਡੀ ਨੂੰ ਧੋਤਾ, ਘੋਟਣਾ ਧੋਤਾ। ਸਾਡੇ ਤਾਂ ਵੈਸੇ ਇੱਥੇ ਕੁੰਡੀ ਘੋਟਣਾ ਕਹਿੰਦੇ, ਤੁਹਾਡੇ ਪਤਾ ਨਹੀਂ ਇਹਨਾਂ ਨੂੰ ਕੀ ਕਹਿੰਦੇ ਹੋਣਗੇ। ਚਲੋ ਕਮੈਂਟਾਂ 'ਚ ਦੱਸ ਦਿਓ ਤੁਹਾਡੇ ਕੀ ਕਹਿੰਦੇ ਆ। ਆਪਾਂ ਫਿਰ ਸਾਰਾ ਕੁਛ ਰੈਡੀ ਕਰ ਲਿਆ ਕੱਟ ਕੇ, ਪਿਆਜ਼, ਟਮਾਟਰ, ਪੁਦੀਨਾ। ਅਤੇ ਹੁਣ ਆਪਾਂ ਸਭ ਤੋਂ ਪਹਿਲਾਂ ਪਿਆਜ਼ ਕੁੱਟਣ ਲੱਗੇ ਆ। ਕੁੰਡੇ 'ਚ ਪਿਆਜ਼ ਪਾ ਕੇ ਪਿਆਜ਼ ਕੁੱਟਣ ਲੱਗ ਗਏ ਮੰਮੀ। ਚਲੋ ਪਿਆਜ਼ ਕੁੱਟਿਆ, ਫਿਰ ਪਾ ਲਿਆ ਆਪਾਂ ਟਮਾਟਰ। ਹੁਣ ਆਪਾਂ ਟਮਾਟਰ ਨੂੰ ਚੰਗੀ ਤਰ੍ਹਾਂ ਕੁੱਟਾਂਗੇ। ਟਮਾਟਰ ਨੂੰ ਕੁੱਟਦੇ ਤਾਂ ਸੀਗੇ, ਥੋੜ੍ਹਾ ਜਿਹਾ ਨਾ ਮਤਲਬ ਇੱਦਾਂ ਲੱਗਦਾ ਸੀ ਵੀ ਚਟਨੀ ਬੜੀ ਟੇਸਟੀ ਬਣੂਗੀ, ਪਰ ਥੋੜ੍ਹਾ ਜਿਹਾ ਮੈਂ ਮਸਾਲਾ ਜ਼ਿਆਦਾ ਰੈਡੀ ਕਰ ਲਿਆ ਸੀ। ਮੰਮੀ ਕਹਿੰਦੀ ਜ਼ਿਆਦਾ ਵਾ, ਕੁੰਡੀ ਛੋਟੀ ਆ। ਫਿਰ ਮੰਮੀ ਕਹਿੰਦੇ ਨਮਕ ਪਾ ਦਈਏ ਪਹਿਲਾਂ ਆਪਾਂ। ਫਿਰ ਨਮਕ ਪਾਇਆ, ਫਿਰ ਥੋੜ੍ਹੀ ਜਿਹੀ ਥੋੜ੍ਹੀ ਜਿਹੀ ਫਲੇਵਰ ਦੇ ਲਈ ਨਾ ਆਪਾਂ ਲਾਲ ਮਿਰਚ ਐਡ ਕੀਤੀ ਹੈ ਵਿੱਚ। ਅਤੇ ਲਾਲ ਮਿਰਚ ਐਡ ਕਰਨ ਤੋਂ ਬਾਅਦ ਹੁਣ ਆਪਾਂ ਬਸ ਇਹਨਾਂ ਨੂੰ ਪਹਿਲਾਂ ਕੁੱਟ ਲਈਏ ਚੰਗੀ ਤਰ੍ਹਾਂ, ਉਸ ਤੋਂ ਬਾਅਦ ਪੁਦੀਨੇ ਦੀ ਵਾਰੀ ਆ। ਹੁਣ ਪੁਦੀਨਾ ਵੀ ਐਡ ਕਰ ਲਿਆ। ਵੈਸੇ ਅਸੀਂ ਤਾਂ ਪੁਦੀਨਾ ਕਹਿੰਦੇ ਹਾਂ, ਕਈ ਵਾਰੀ ਕੋਈ ਪੁ ਪੂਦਨਾ ਵੀ ਕਹਿ ਦਿੰਦਾ ਵਾ ਪੁਦੀਨੇ ਨੂੰ। ਅਤੇ ਚਲੋ ਹੁਣ ਚਟਨੀ ਬਣ ਕੇ ਰੈਡੀ ਹੁੰਦੀ ਪਈ ਆ। ਕੁੱਟ ਰਹੇ ਆ ਚੰਗੀ ਤਰ੍ਹਾਂ ਵਿਚਾਰੀ ਚਟਨੀ ਨੂੰ। ਰੈਡੀ ਹੋ ਗਈ ਸੀ ਚਟਨੀ। ਮੈਂ ਫਟਾਫਟ ਇੱਕ ਰੋਟੀ ਵੀ ਲੈ ਕੇ ਆਈ। ਮੈਂ ਕਿਹਾ ਮੰਮੀ ਸਭ ਤੋਂ ਪਹਿਲਾਂ ਚਟਨੀ ਰੋਟੀ 'ਤੇ ਰੱਖੋ, ਆਪਾਂ ਦਾਦੀ ਨੂੰ ਟੇਸਟ ਕਰਾਉਂਦੇ ਹਾਂ, ਕਿਉਂਕਿ ਦਾਦੀ ਦੀ ਫੇਵਰੇਟ ਚਟਨੀ ਆ ਨਾ। ਦਾਦੀ ਨੇ ਖਾਧੀ ਅਤੇ ਕਿਹਾ ਬੜੀ ਟੇਸਟੀ ਹੈ, ਕੋਈ ਕਮੀ ਨਹੀਂ ਦਾਦੀ ਕਹਿੰਦੇ ਚਟਨੀ ਦੇ ਵਿੱਚ, ਰੂਹ ਖੁਸ਼।